ਪੰਜਾਬ ਤੋਂ ਕਰੋ ਮੇਰਾ ਪੰਜਾਬ ਸੀ ਉਹਦੇ ਸਿਰ ਜੀ ਪਤਨੀ ਪਤਨੀ ਨਕੇਦਰ ਸਿੰਘ ਲਗਾਓ ਨਾ ਜੀ ਲਗਾ ਸਾਰੇ ਲਗਾਓ ਉੱਤਰ ਖੜਾ ਤੂੰ ਆਓ ਤੂੰ ਸਾਨੂੰ ਆਪ ਆਉਂਦੀ ਨਹੀਂ ਕਰਦੀ ਯਾਰ ਇਹ ਜਿੰਨੇ ਅੱਗੇ ਅੱਡੇ ਵਾਲੇ ਵੀ ਲੈ ਲਾ ਫੇ ਮੈਂ ਹੀ ਬਗੂ ਮੁਆਇਲਾ ਬਸ 977 77 ਤੁਹਾਨੂੰ ਤਾਂ ਘੱਟ ਵੀ ਨਹੀਂ ਆ ਨਵੀਂ ਸਰ ਹੋਣਾ ਨਾ ਪੁਰਾਣੀ ਦੀ ਬੁੜੀ ਨਾ ਉਹ ਛਰਬ ਦਾ ਪਰਾਂ ਦੀ ਵਿਚਾਰਾ ਪੁੱਛ ਕੇ ਕੋਈ ਨਾ ਸਟਾਰਟ ਕਰਦੇ ਚਾਰ ਨਾਰ ਬਹੁਤ ਬਹੁਤ ਥੱਲੇ ਮੋਟਰਸਾਈਕਲ ਚੱਲਿਆ ਜਾ ਕਰੀਂ ਪੀਸੇ ਉੱਪਰ ਦਾ ਨਹੀਂ ਸ਼ਟ ਕਰਣਾ ਚਾਚੀ ਬਾਅਦ ਤਿੰਗ ਚੱਲ ਇਧਰ ਕਰੋ ਪੁਰਾਣਾ ਮੋਟਰਸਾਈਕਲ ਬਾਹਰ ਘੱਟ पे ਆ ਗਿਆ ਤਰ ਜੀ ਕੀ ਆਏਗਾ ਨਹੀਂ ਦੇਖਿਆ ਕਿਹੜਾ ਮਹੀਨਾ ਮੇਰਾ ਕੀ ਹੈ ਆ ਜੀ ਆ ਬਾਗ ਬਾਕੀ ਉਹ ਮੈਂ ਮਾਰ ਖਟਣੇ ਆਂ ਭੈਣ ਚੋ ਨਾ ਉਹਦੇ ਮਾਰ 52586 ਉਹ ਦੋ ਦੱਖੀ ਜਿਹਾ ਨਾ ਨੰਬਰ ਬੰਦ ਨਹੀਂ ਮੇਰੀ ਜਦੋਂ ਫੋਨ ਕੋ ਮਤਲਬ ਉੱਥੇ ਪਰ ਲੈ ਜਾਂਦੇ ਆਂ ਨੀਗਾ ਉਹ ਤਾਂ ਕੀ ਕਰਦਾ ਕਿਨ ਜਿਦੈ ਲਾ ਨੂੰ ਇਹ ਮੱਚਾ ਗਿਆ ਇੰਨਾ ਫਾਟਾ ਜੋ ਜੋ ਮਾਬਕੇ ਨੇ ਲੇ ਦੇਖਿਆ ਹੋਗਾ ਮੈਨੇ ਇਹਦਾ ਮੂੰਹ ਕਟਿਆ ਵਾ ਫਿਰ ਉਹ ਦੋ ਵਜੇ ਨਿਕਲਿਆ ਭੂਆ ਬਚਾਲਾ ਮੈਨੇ ਭੂਆ ਬਚਾਲਾ ਮੈਨਾ ਗਲਤ ਕੰਮ ਕਰਾਂ ਲੱਗਾ ਇਹ ਐਦਾ ਬੋਲੇ ਵੀ ਮੈਨੂੰ ਠੋਕਣਾ ਨਹੀਂ ਇਹ ਬੱਚੇ ਨੇ ਕਹਿੰਦੇ ਕਹਿੰਦੇ ਮੈਨੂੰ ਠੋਕਣਾ ਚਾਹ ਲੈਨੇ ਕਿਆ ਫੇਜਾ ਕੇ ਮੈਂ ਬਚਾਇਆ ਮੇਰੇ ਤੋਂ ਛੋਟੇ ਭਾਜੀ ਨੇ ਮੁੱਛੀ ਮੈਨੂੰ ਪੁੱਛਿਆ ਤਾਂ ਹੈ ਕਿ ਇਹ ਕਿਹ ਜੰਗਲ ਜੀ ਕੋ ਐਸੇ ਦੋ ਦੇ ਪਰ ਮੇਰੇ ਕਰਾਮ ਮੈਨੇ ਇਹ ਨਹੀਂ ਜੀ ਛੋਟੇ ਭਾਜੀ ਨੇ ਹਸਲੇ ਫੋਟੇ ਜੁੰਦੇ ਯਾਰ ਮੇਰੀ ਗੱਲ ਸੁਣੋ ਤਾਂ ਬਹੁਤ ਮਾਰ ਬਹੁਤ ਵਾਰ ਕਾਰਵਾ ਇੰਨਾ ਬੈਠਵਰੀਆ ਬਹੁਤ ਚੁੜਾਈਆ ਠੀਕ ਆ ਨਾ ਬਾਤ ਕੋਲ ਤੀ ਆਉਗੀ ਕੰਮ ਕੇ ਸੰਜੋਗੀ ਪੰਜ ਪੰਜ ਇੱਕੇ ਹਮਾਰੇ ਹਾਸੂਲ ਬਿਲਕੁਲ ਆ ਦੇਖੀਏ ਮੋਰ ਆ ਦੇਖ ਇਧਰ ਨਿਆਣਾ ਚੰਗਾ ਦੋ ਦੋ ਕੈਂਟਨ ਵੱਲ ਤੱਕ ਰਹਿ ਗਲੇ ਚੋਂ ਬੁਧਾ ਇਹ ਬੰਦਾ ਕਿ ਲੰਬਾ ਰਹਿੰਦਾ ਹੈ ਕਥਨੀ ਨਾ ਦੇ ਦੇ ਅਸੀਂ ਨਹੀਂ ਕੱਢਣਾ ਬਾਹਰ ਸੇ ਰੱਖਣਾ ਮਾੜਾ ਮਾੜਾ ਸਾਰਾ ਜੋਰ ਹੀ ਹੁੰਦਾ ਡੇਲੀ ਕਰੀ ਦੇ ਵਿੱਚ ਭਾਜੀ ਭਾਜੀ ਸੁਖੁਰੇ ਵੀ ਜਾਣਾ ਸਾਡੇ ਬੱਚਿਆਂ ਨੇ ਹੈ ਕਾਲੀ ਤੇ ਇਹੀ ਕੰਮ ਹੁੰਦਾ ਚੌਥੇ ਦਿਨ ਇਹੀ ਕੰਮ ਹੁੰਦਾ ਸਾਡੀ ਗਲੀ ਦੇ ਵਿੱਚ ਖਾ ਧੀ ਕੇ ਇਹ ਚੋਰ ਆ ਬਿਜਾ ਦਾ ਲੋਕਾਂ ਦੇ ਘੇੜ ਘੜਕਾਉਂਦਾ ਇਹ ਰਾਤ ਨੂੰ ੱੱਕੇ ਮਾਰਦਾ ਘੇੜ ਦੇ ਵਿੱਚ ਰੱਖੋ ਇਹ ਦੱਸੋ ਕਿਹਨੇ ਕਿਹਨੇ ਰੱਖਣਾ ਮੈਂ ਉਹਨਾਂ ਦੇ ਨਾਮ ਲਿਖਾ ਬਈ ਅਸੀਂ ਲੈਣਾ ਹੈ ਤੁਹਾਡਾ ਮਤ ਕੀ ਨਾ ਤੂੰ ਕੰਨੀ ਨਾ ਜਿਹਨੂੰ ਦਿਖਾਣਾ ਲਾ ਮੈਨੂੰ ਨਾਂ ਲਿਖਾ ਆਈ ਜਾਣੇ ਆ ਅਸੀਂ ਅਸੀਂ ਇਹਦੇ ਪਾਸ ਤੇ ਆਏ ਆਈ ਹੋਰ ਵੀ ਕੰਮ ਕਰਨੇ ਜਿੰਮੇਵਾਰੀ ਚੱਕੋ ਮੈਂ ਨਾਂ ਬੋਲ ਆਪਣਾ ਕੀ ਤੇ ਨਾਂ ਲਿਖਾ ਨਾ ਲਿਖਾ ਤੇਰਾ ਨਾਂ ਫਿਰ ਵੇਚੀ ਸਾਡੇ ਕੋਲ ਸਾਡੇ ਨਾਲ ਨਹੀਂ ਭੇਜਣਾ ਤੂੰ ਆਪਣੀ ਜ਼ਿੰਮੇਵਾਰੀ ਇੱਥੇ ਰੱਖਣੀ ਅਸੀਂ ਆਏ ਇਹਨੂੰ ਲਿਆਉਣ ਵਾਸਤੇ ਦੱਸੋ ਮਾਂ ਦੱਸ ਨਾਮ ਦੱਸੇ ਜੱਥੇ ਬੰਦੇ ਆ ਰਹੇ ਦੋਦੀ ਭੇਜ ਦਿੰਦੇ ਆ ਜੱਥੇ ਬੰਦੇ ਬਗਾਨੀ ਭੇਜਣਾ ਅਸੀਂ ਹੋਰ ਵੀ ਪੱਪਾ ਕੰਮ ਕਰਦੇ ਈ ਨਹੀਂ ਪੈ ਗਏ ਅੰਜੂ ਨਹੀਂ ਜੱਥੇ ਬੰਦੀ ਆਉਣੀ ਆ ਰਹੀ ਆ ਉਹ ਛੋਟੀ ਮੋਟੀ ਚਾਲ ਥੋੜੀ ਉਹ ਜ਼ਰਬੀ ਤੇ ਮੇਰਾ ਫੋਨ ਯਾਰ ਦੱਸਾਂ ਮੈਂ ਲਾ ਫੋਨ ਨਹੀਂ ਨੇ ਪੈਣ ਕਿਹੜਾ ਪੈਣ ਇੱਕ ਮਿੰਟ ਨਾਮ ਲਿਖਦੇ ਬਾਬਾ ਨਾਮ ਲਿਖਾ ਨਹੀਂ ਕੋਣ ਅਸੀਂ ਨਾਮ ਕੋਣ ਕਹਿੰਦੇ ਨਾ ਨਾਮ ਲਿਖਾਉਣਾ ਨਹੀਂ ਅਸੀਂ ਚੱਲੇ ਆ ਕੋਈ ਕੰਮ ਜੂ ਕਰਨਾ ਅਸੀਂ ਚੱਲੇ ਆ ਜੇ ਨਹੀਂ ਤੁਹਾਡੀ ਜਮੇ ਬਾਈ ਸਾਰਿਆਂ ਦੀ ਜਿਹੜੇ ਇੱਥੇ ਬੰਦੇ ਮੈਂ ਫੋਟੋ ਖਿੱਚ ਦਿੰਦਾ ਸਾਰਿਆਂ ਮਾਰੀ ਬੜੋ ਮੇਟਰ ਅਸੀਂ ਅਸੀਂ ਤੇ ਬਾਬਾ ਬੋਲਦਾ ਅੱਜਾ ਦਾ ਕਰਦੇ ਅਸੀਂ ਚਲਾ ਦੇਤੀ ਹੈ ਹਾਂ ਬੋਲੋ ਬੋਲ ਅੱਜਾ ਦਾ ਨਹੀਂ ਚਲਾ ਜਾਲਾਂ ਤੋਂ ਲੈ ਕੇ ਉੱਥੇ ਕੰਮ ਜੀ ਜੀ ਤੇ ਕੇ ਤੇ ਕੇ ਤਾ ਰੋ ਕੋਥੇ ਲਾਉਣ ਗਈ ਸੀ ਕਿੰਨੇ ਮਰੋ ਪਹਿਲਾਂ ਉਹ ਨਹੀਂ ਦੱਸੋ ਆ ਮੁੰਡਾ ਕਹਿੰਦੇ ਮਾਣੇ ਮਾਣੇ ਲਾ ਦੇ ਕਹਿੰਦੇ ਇਹਨਾਂ ਨੂੰ ਕੰਮ ਕਿੰਨੇ ਬੰਦ ਕਰਕੇ ਲੈ ਕੇ ਗਿਆ ਚੱਕ ਕੇ ਕਾਲੇ ਚ ਬਹੁਤ ਬੰਦਕਾਰ ਜੀ ਜਿਹੜੇ ਤੁਹਾਡੇ ਫੈਰੀ ਦੇ ਕੰਮ ਕਰਦੇ ਹੋ ਆਪਣੀ ਰੈਸ਼ ਅੰਦਰ ਕਰੋ ਬਿਲਕੁਲ ਉਥੇ ਲਿਆਓ ਆਪਣੀ ਰੈਸ਼ ਅੰਦਰ ਆਪਰੇੜੇ ਫੜਦੇ ਕੋਈਆਂ ਖਾਲੀ ਕਰਾਉਣੀ ਕੋਈ ਕੰਮ ਨਹੀਂ ਕਰਦਾ ਇਹ ਅੱਛੀ ਫਾੜੀਆਂ ਕਿੰਦੀਆਂ ਕਰਦਾ ਮੈਂ ਨਾ ਦੱਸੋ ਹੋ ਰਿਹਾ ਆ ਦੇਖ ਇਧਰ ਲਗਾ ਕਰਦੇ ਫਿਰ ਆਪ ਕੋਈਆਂ ਨੂੰ ਪਹਿਲਾਂ ਬਾਹਰ ਜੀ ਗਏ ਸਾਰੇ ਸ਼ਾਮਾਂ ਵੀਰ ਖੜਦੇ ਆ ਮੁੰਡਾ ਦੇ 15 ਮਿੰਟ ਸੰਗ ਨੂੰ ਫੇਰ ਆਏ ਉਹ ਟੈਂਟਰ ਬਣਾ ਤਾ ਸੋਨਾਨੀ ਪੂਰਾ ਜਨ ਗਲੀ ਚ ਘੁੰਮਦਾ ਹੈ ਮੇਰੇ ਵਾਲ ਪਟਕੇ ਪਹਿਲਾਂ ਗੋਟ ਵਾਲੀ ਫੜਦੇ ਰਿਹਾ ਫੇ ਪੁੱਛ ਰਿਹਾ ਫੇ ਮੈਂ ਆਇਆ ਹਾਂ ਜਦੋਂ ਕਾਬਲਾ ਬੰਦਾ ਸੀ ਪਈਏ ਬੰਦਾ ਸੀ ਤੁਸੀਂ ਤਾਂ ਬੰਦੇ ਜਦੋਂ ਪਤਾ ਨਹੀਂ ਆ ਗਏ ਖੜਾ ਮੋੜ ਤੇ ਖੜਾ ਹੈ ਇਹਦਾ ਪਰਵਾ ਕਰਦਾ ਨਹੀਂ ਇਹ ਬਾਲਡਿੰਗ ਪਰ ਉਸ ਦੇ ਵਿੱਚ ਮੈਂ ਉਹ ਕਿਦਾਂ ਚੁਪਕਾ ਕੋਈ ਗੱਲ ਨਹੀਂ ਰਹਿਣ ਦੇ ਛੱਡਿਆ ਯਾਰ ਆਪਾਂ ਪਹਿਲਾਂ ਹੀ ਖੀ ਥੱਕੇ ਹੋ ਜੀ ਖੇਡਾ ਜੋ ਮੈਂ ਕਿ ਛੱਡਿਆ ਯਾਰ ਫੇਰ ਮੈਂ ਜਾਜੂਂਗਾ ਮੈਂ ਜਦੋਂ ਬੰਦੇ ਨਾ ਆਹ ਦੇਖ ਲਓ ਮੈਂ ਤਾਂ ਆਪਾਂ ਕੋਈ ਕੰਮਾਂ ਕਿ ਚੰਗਾ ਯਾਰ ਮੈਂ ਕਿਹਾ ਉਹ ਕਿਦਾਂ ਜਿਹੜਾ ਹੀ ਆਪਾਂ ਨਾ ਯਾਰ ਨਹੀਂ ਹਾਂ ਅੰਮ੍ਰਿਤ ਹਾਂਜੀ ਮੈਂ ਕਿਹਾ ਤੁਸਾਣੇ ਪਹੁੰਚੋ ਦੱਸੋ ਸਾਨੂੰ ਗੱਲਬਾਤ ਆਪਣਾ ਜਾਨ ਲਿਖਾ ਦਿਓ ਜੋ ਕਾਰਵਾਈ ਕਰਾਣੀ ਕਰਾਉ ਕਾਰਵਾਈ ਭਾਜੀ ਪਹਿਲੀ ਦੱਸੋ ਪਹਿਲਾਂ ਕੀ ਹੋਇਆ ਨਹੀਂ ਨਹੀਂ ਮੈਂ ਨਹੀਂ ਥਾੜੇ ਆ ਸਾਡੀ ਮੈਂ ਨਹੀਂ ਥਾੜੇ ਆ ਸਾਡੀ ਥਾੜੇ ਨਹੀਂ ਜਾਣਾ ਮੈਂ ਥਾੜੇ ਨਹੀਂ ਆ ਆਪ ਹੈਂਡੀਕੈਪ ਤੋਂ ਅਸੀਂ ਆਪ ਹੈਂਡੀਕੈਪ ਆਪਾਂ ਮੈਂ ਨਹੀਂ ਅੰਕਲ ਮੈਂ ਥਾੜੇ ਨਹੀਂ ਆ ਕੇ ਇਹਦੇ ਕੇਸ ਸੀ ਕੇਸ ਹੋ ਗਿਆ ਤਾਂ ਨਹੀਂ ਕੋਟਕਚਰੀ ਦੀ ਕੰਡ ਪਾਪਰ ਚਤਾਰੇ ਆ ਦੇ ਤੂੰ ਹੈਂਡੀ ਹੈਂਡੀ ਆ ਮੁੰਡਾ ਜਨਮਾਰ ਦਾ ਜੀ ਸਾਲੇ ਮਰਦੇ ਆ ਸਾਡੇ ਹੱਥੋਂ ਤੋਂ ਦੱਸਤਾ ਨਾ ਜਿਹਨਾਂ ਨੇ ਰੱਖਿਓ ਆ ਨਾ ਉਹ ਮਾਰਾਂਗੇ ਮੇਰਾ ਪੈਰ ਚੋਦਨ ਇੱਥੇ ਗਲੀ ਹੁਆ ਨੇ ਮੱਤੇਰਾ ਗਲਤ ਕੰਮ ਕਰ ਲੈਣਾ ਇਹਦੀ ਤੁਹਾਨੂੰ ਦੱਸ ਕੇ ਜਾਣੇਗੇ ਤੇ ਆ ਤਾਰਾ ਲੱਗਣੀ ਆ ਸਾਰੇ ਇੰਨੇ ਪੰਡਿਆਂ ਦੇ ਵਿੱਚ ਵੀ ਆ ਆ ਸੈਕਸ਼ਨ ਦੇ ਅੰਦਰ ਲੱਗ ਜਾਂਦੇ ਆ ਹੋ ਤਾਂ ਤੁਸੀਂ ਲੈ ਜਲੇ ਤੁਹਾਡੀ ਵਧੀਆ ਗੱਲ ਆ ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ ਤੁਸੀਂ ਕਹਣਾ ਛੜਦਾ ਪਤਾ ਨਹੀਂ ਕਿੱਦਾਂ ਹੋ ਗਿਆ ਸੰਨ ਦੱਸੋ ਵੀ ਇੱਥੇ ਕਿਹੜਾ ਕਿਹੜੇ ਸੰਧਾਰਾਂ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ ਉਹ ਕਰ ਵੀ ਬਣੂਗੀ ਉਹ ਉੱਥੇ ਕਰਾਂਗੇ ਐਸਾ ਸਾਹਿਬ ਪੁੱਛੋ ਵੀ ਆਹ ਤਾਰਾ ਇਹ ਬਦਲ ਕਾਦ ਕੰਮ ਕੀਤਾ ਮੌਕੇ ਦਾ ਮੁੰਡਾ ਮੌਕੇ ਨੂੰ ਤਾਂ ਬਤਾਇਆ ਜੀ ਮੁੰਡਾ ਦਾਦਾ ਦੀ ਮਾਇਆ ਉਹ ਤੁਹਾਨੂੰ ਪਤਾ ਹੀ ਆ ਵੀ ਤਾਰਾ ਕਿਦੀ ਬਣਦੀ ਆ ਸਾਨੂੰ ਫੋਨ ਕਰੋ ਯਾਰ ਤਾ ਸਾਨੂੰ ਦੱਸੋ ਕਿਦਾਂ ਕਿਹੜਾ ਕੇਸ ਅੱਜ ਕਰਨਾ ਲੈ ਜਾਓ ਤੁਸੀਂ ਅੱਜੀ ਚਾਰ ਪੌਣਾ ਦਾ ਸਾਨੂੰ ਦੱਸੋ ਕਿਹੜਾ ਕੇਸ ਕਰਾਉਣਾ ਬੈਠਾ ਹਾਂ ਦੇ ਵਿੱਚ ਆਹ ਦੇ ਸਾਡੇ ਬੇਟੇ ਮੇਰਾ ਭੈਣ ਨੂੰ ਮੁੱਕਿਆ ਹੈ ਨਹੀਂ ਜੁਗਾ ਹਰ ਦਾ ਦਾਦੇ ਤੋਂ ਪ੍ਰਚਾਰ ਤੇ ਘਰ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਕਿਹੜੀ ਕਿਹੜੀ ਧਾਰਾ ਦੇ ਵਿੱਚ ਚਲੀ ਜਾ ਕੇ ਜਾ ਰਹੇ ਨੇ ਹਾਂ ਨਹੀਂ ਪਹਿਲਾਂ ਪਿਆਰ ਸਰ ਕਿਹੜੀ ਗੱਲ ਨਹੀਂ ਮੌਕੇ ਤੇ ਮੁੰਡੇ ਅਸੀਂ ਬਾਹਰ ਖੜੇ ਅਸੀਂ ਨਾਣੇ ਸੁਰੋ ਇਹਨਾਂ ਦੇ ਧਿਆਨ ਦੇਖ ਕੇ ਪਤਾ ਹੀ ਹੁੰਦਾ ਵੀ ਕਿੰਨੀ ਜਿੱਚ ਧਾਰਾ ਲੱਗ ਰਹੀ ਹੈ ਨਹੀਂ ਹੋਇਆ ਨਹੀਂ ਨਹੀਂ ਹਾਂ ਨਹੀਂ ਹੋਇਆ ਨਹੀਂ ਭੈਣ ਤੋਂ ਬਾਅਦ ਮੈਟਲ ਹੋ ਜਾਂਦੇ ਆ ਮੈਂ ਹੁਣੇ ਬੋਲ ਤੁਹਾਨੂੰ ਬੜੀ ਲੱਗਦੀ ਕਰੋ ਕਰੋ ਭਾਈ ਹਾਂ ਕਰੋ ਆਪਾਂ ਨੇ ਫੋਨ ਨਹੀਂ ਕੀਤਾ ਜੀ ਆਪਾਂ ਫੋਨ ਤਾਂ ਤਾਂ ਫੇਰ ਮੁੜ ਕੇ ਤੁਹਾਨੂੰ ਲੈ ਕੇ ਜਾਣਾ ਉੱਥੇ ਜਾ ਕੇ ਆਉਣਾ ਨਹੀਂ ਨਹੀਂ ਆਪਾਂ ਨੇ ਨਹੀਂ ਕੀਤਾ ਵੀ ਫੋਨ ਕੀਤਾ ਸਾਡੇ ਨੂੰ ਇੱਕ ਵੀ ਫੋਨ ਗਿਆ ਹੋਵੇ ਆਪਾਂ ਘਰ ਨੰਬਰ ਨਹੀਂ ਦੋ ਨਹੀਂ ਕਿਹਨੋਂ ਗਿਆ ਹੋਗਾ ਕਿਸੇ ਨੇ ਕੀਤਾ ਸਾਨੂੰ ਨਹੀਂ ਪਤਾ ਅਸੀਂ ਆਪਣਾ ਹੱਲ ਕਰਾ ਕੇ ਜੀ ਫੇਰ ਭੇਜਣਾ ਨਾ ਇੱਥੇ ਵੀ ਆਏ ਸੀ ਨਹੀਂ ਜੀ ਇੱਥੇ ਵੀ ਆਏ ਸੀ ਇਦਾਂ ਨਹੀਂ ਜੀ ਆਪਾਂ ਹੱਲ ਕਰਾ ਕੇ ਫੇਰ ਜਾਣ ਦੇਣਾ ਜੀ ਕੰਮ ਕਰ ਲਿਆ ਮੈਂ ਜ਼ਿੰਮੇਵਾਰ ਹਾਂ ਚੱਲ ਨਹੀਂ ਆਪਾਂ ਉਹ ਤਰ੍ਹਾਂ ਰੋਣਾ ਨਹੀਂ ਹਾਂ ਟੈਂਟ ਨੂੰ ਹਣਾ ਪਾਜੀ ਸਾਡੇ ਨਹੀਂ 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 ਐਡਾ ਪਾਜੀ ਐਡਾ ਨਹੀਂ ਜਾਣਾ ਅਜੀ ਖਾਲ ਰਾਗ ਤੋਰੇ ਗੱਲ ਸਾਡੇ ਵਸੋਂ ਬਾਹਰ ਜਿੱਲੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਆਉਣਾ ਉਸ ਵੇਲੇ ਤੁਸੀਂ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਪਾਜੀ ਹੁਣ ਫੇਰ ਮੁੜ ਕੇ ਨਹੀਂ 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 ਆ ਜਾਣਾ ਪਾਜੀ ਇਹ ਦੇਖ ਲਿਆ ਅਜੀ ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ ਜਿਆਦਾ ਹੀ ਨੇ ਦੇਖਿਆ ਹੋ ਗਾ ਪਾਰ ਪੂੜ ਕੇ ਤਾਂ ਸਾਡੇ ਹਵਾ ਦੇ ਜਿੱਲੇ ਦੇ ਲਾ ਲਾ ਬੀਬੀ ਬੀਬੀ 2 ਮਿੰਟ 2 ਮਿੰਟ 2 ਮਿੰਟ 2 ਮਿੰਟ ਮਾਰਨਾ ਲੱਗਿਆ ਪਾਜੀ ਬਾਲ ਲੱਗ ਬੇਖਰੀ ਕਰਦੇ ਜਾਂਦਾ ਯਾਰ ਯਾਨੀ ਤੁਹਾਡੀ ਮਾਂ ਪਾਪਾ ਸਾਰੇ ਹੀ ਬਣੂਗਾ ਤੂੰ ਬੰਦਾ ਕਾਹਲੀ ਮੈਂ ਤੈਨੂੰ ਦੱਸਾਂਗਾ ਨੀ ਨਹੀਂ ਨਹੀਂ ਚੱਲ ਕੱਢਣੀ ਹੈ ਫੇ ਤੂੰ ਭੇਜ ਦੋ ਪਹਿਲਾਂ ਵੀ ਮੋਦੀ ਨਾ ਤੂੰ ਭੇਜਿਆ ਓਏ ਦੋਲੀਆ ਯਾਰ ਮੋਦੀ ਰੋ ਮੈਂ ਤੂੰ ਕਲਾਗਲੇ ਰਵੇ ਨਹੀਂ ਗੱਟੇ ਲੱਗਿਆ ਮੇਰੇ ਬੋਲੇ ਲਾ ਆਇਆ ਓਏ ਹੋ ਰੋ ਪਾਜੀ ਓਏ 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 ਦੇਖ ਨਾ ਧੁੱਪ ਨਾ ਸੂਰਜ ਲੱਗ ਗਿਆ ਲੈ ਗੱਲ ਕਰੀ ਯਾਰ ਗੱਲਾਂ ਗੱਲਾਂ ਡਰ ਗਿਆ ਭਾਜੀ ਗੱਲ ਨਹੀਂ ਕੀਤੀ ਹੁੰਦਾ ਗੱਲ ਨਾ ਯਾਰ ਦੂਸਰੀ ਗੱਲ ਕਰੋ ਸੀ ਭਾਜੀ ਯਾਰ ਉਦਾਂ ਗੱਲ ਕਰੋ ਆਪਰੇ ਮਿੰਟੇ ਜਾ ਰਹੇ ਯਾਰ ਉਹ ਨਹੀਂ ਬੈਠਾ ਉਹਨੇ ਕੋਈ ਕਰ ਦੇਣਾ ਮੁੜ ਕੇ ਆ ਗੱਡੀ ਬੈਕਅਪ ਕਰ ਲੈਣਾ ਰੇ ਭਾਜੀ ਇਹ ਕਿਹੜਾ ਪਾਲਾ ਗੱਲ ਮੇਰਾ ਪਤਾ ਹੀ ਨਹੀਂ ਕਿਹੜਾ ਯਾਰ ਇਹ ਥੋੜੀ ਆ ਤੇ ਗੁੰਡਾ ਕਰੀ ਦੀ ਲੈ ਕੇ ਆ ਦੱਲੇ ਭਾਜੀ ਮਾੜੀ ਗੱਲ ਨਾ ਤੁਹਾਡੇ ਬੰਦ ਜੀ ਕੜੇ ਨਾ ਮੱਕ ਪਾਜੀ ਨਾ ਜੀ ਬਾਦੀ ਕੇ ਮੇਰੇ ਕਰ ਦੋਗੇ ਤੋ ਕਹਿ ਨਹੀਂ ਪਾਜੀ ਅੱਗੇ ਕਿ ਆ ਅੱਗੇ ਕੀ ਅੱਗੇ ਕਹਿ ਤਾਨੂੰ ਕੀ ਨਾ ਕੋਡ ਤੇ ਉੱਥੇ ਲੈ ਕੇ ਚਲ ਗਿਆ ਉਹ ਨਿਕਲ ਨਾ ਪਿਆ ਉਹ ਜਿਹੜਾ ਅੰਦੀ ਨੇ ਭਜਾਇਆ ਨਹੀਂ ਭਜਣਾ ਪਾਜੀ ਹਾਂਜੀ ਭਜਣਾ ਨਾ ਕਰਦੇ ਇਹ ਤਾਂ ਕਰਨ ਦੇ ਨਹੀਂ ਥਾ ਕਿ ਇਹ ਪਾਏ ਬਗਤਿਹਰ ਜੁੱਧਾ ਨੇ ਨਹੀਂ ਇਹ ਫਿਲਮ ਤੇ ਨਹੀਂ ਜਾਣਾ ਲੈ ਕੇ ਨਹੀਂ ਜਾਣਾ ਹਾਂ ਜੀ ਘਾਉਂਦੇ ਆ ਧਲੇ ਸਿੰਘ ਹੋ ਗਈ ਕਹਿੰਦੇ ਇਹ ਨਾ ਉਹ ਨਾ ਮੈਂ ਤਾਂ ਲੈ ਗਿਆ ਉਹ ਫਿਰ ਉਹ ਨਾ ਇਹ ਪੈਸਾ ਨਹੀਂ ਭੇਜਣਾ ਵੇ ਦੇਖੋ ਫਿਰ ਦੇਖੋ ਦੇਖੋ ਜੀ ਉੱਥਾ ਜੀ ਪਹਿਲਾਂ ਸੀ ਨਾ ਰੰਗ ਉਹ ਦੋ ਜੰਗਾਂ ਤੇ ਉੱਥੇ ਮਾਨੀ ਜਿੱਥੇ ਮਾਂ ਨੂੰ ਕਰਨੀ ਆਉਂਦੀ ਉੱਥੇ ਜਾਉਂਗਾ ਉੱਥਾਂ ਨਹੀਂ ਜਾਉਂਦਾ ਉੱਥਾਂ ਨਹੀਂ ਜਾਣਾ ਜੀ ਨਹੀਂ ਨਹੀਂ ਮੰਨਣਾ ਭਾਜੀ ਫਿਰ ਮੈਂ ਰਿਹਾ ਉੱਥੇ ਜਾ ਮਾਰ ਕੇ ਦੇ ਦੇ ਰਿਹਾ ਜੀ ਹਾਂਜੀ ਕੀ ਮਾਮਲਾ ਕੀ ਗੱਲ ਗੱਲ ਕੀ ਹੋਈ ਹੈ ਬੱਚੇ ਨਾਲ ਬਲਨਕਾਰ ਕਰਿਆ ਸੀ ਜਾਂ ਸਿਰਾਂ ਨਾਲ ਦਿਲ ਜਾ ਕੇ ਉਹਦੇ ਕੱਪੜੇ ਖੋਲੇ ਹੋਏ ਸੀਗੇ ਮੌਕੇ ਤੇ ਮੈਂ ਜਾ ਕੇ ਦੇਖਿਆ ਮੈਂ ਬੱਚਾ ਛੜਾਇਆ ਜੀ ਮੁੜ ਕੇ ਇਹ ਭੱਜ ਗਿਆ ਇਹਦੀ ਮਾਂ ਨੇ ਜੰਗਲ ਚ ਧੋ ਰਿਆ ਇਹ ਸ਼ਰਾਬ ਫੈਂਦੀ ਕਿ ਆਪੋ ਮੇਰਾ ਮੁੰਡਾ ਸੀ ਮਾਂ ਕੋ ਤੇ ਮੈਨੂੰ ਲੈ ਕੇ ਗਏ ਸੀ ਉਹਦੇ ਵਿੱਚੋਂ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ ਕਿੰਨੇ ਵਜੇ ਦੀ ਗੱਲ ਹੈ ਹਾਂਜੀ ਹੋ ਗਿਆ ਦੋ ਕੰਨ ਦੀ ਗੱਲ ਆ। ਫੇਰ ਦੀ ਗੱਲ ਹੈ। ਤੈਨੂੰ ਰੂਮ ਵਿੱਚ ਚਾੱਕ ਕੇ ਲੈ ਕੇ ਗਿਆ ਇਹਨੂੰ ਕਹਿੰਦਾ ਤੈਨੂੰ ਫੋਕੜਾ ਕਹਿੰਦਾ ਮੈਨੂੰ ਵੀ ਕਹਿੰਦਾ ਕੱਪੜਾ ਖੋਲੇ ਸੀਗੇ। ਕੱਪੜੇ ਦੇ ਖੋਲੇ ਤਾਂ ਮੂੰਹ ਫੁੱਟਿਆ ਹੋਇਆ ਸੀ। ਲੈ ਕੇ ਲੈ ਕੇ ਗਿਆ ਮੂੰਹ ਬੰਦ ਕਰਕੇ। ਮੇਰੇ ਮੁੰਡੇ ਦੀ ਚਾੱਕ ਕੇ ਲੈ ਕੇ ਗਿਆ। ਤੁਸੀਂ ਜਾ ਕੇ ਦੇਖੋ। ਹਾਂਜੀ ਮੈਂ ਮੌਜੂਦ ਆ। ਇੱਧਰ ਨੂੰ ਆ ਰਹੇ ਸੀ ਤੇ ਬੱਚਾ ਰੋ ਰਿਹਾ ਸੀ। ਜੋਰ-ਜੋਰ ਨਾਲ ਬਚਾਓ ਮੈਨੂੰ, ਘੂਆ ਬਚਾਓ ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ। ਇਹਨੂੰ ਚੰਗਲ 'ਚ ਜਾ ਕੇ ਨਹਾ ਫੜਿਆ ਜੀ। ਹਾਂਜੀ ਇਹ ਗਲਤ ਗੱਲ। ਇਹ ਗੱ ਜਿਹੜਾ ਇੱਥੇ ਰਹਿੰਦਾ ਹੈ ਹਾਂਜੀ ਆਹ ਕੁਆਟਰ ਵਿੱਚ ਰਹਿੰਦਾ ਕਹਾ ਦੀ ਬਾਹਰ ਹੋ ਗਿਆ ਕਹੇ ਵੀ ਕਹਿੰਦੇ ਮੇਰੇ ਕੋਲ ਨਹੀਂ ਗਈ ਆ ਕੀ ਕਹਿੰਦਾ ਜੀ ਕਹਿੰਦਾ ਮੈਂ ਕਿੰਨਾ ਨਹੀਂ ਗਲਤ ਕੰਮ ਕਰਨਾ ਕੋਈ ਫਰਿਆ ਨਹੀਂ ਤੇ ਆ ਕੇ ਤਾਂ ਮਾਰ ਲਈ ਭਈ ਏਕੜਾ ਆਓ ਸਾਬੀ ਅਹੀਂ ਮਾਗਰ ਕੋਈ ਏਕੜਾ ਆਓ ਇਥੋਂ ਨਿਕਲਣਾ ਚਾਹੀਦਾ ਨੂੰ ਪੁਲਿਸ ਨੇ ਲੈ ਕੇ ਜਾਓਗੇ ਹਾਂ ਸਾਹਿਬ ਸਾਫ਼ ਮਿਲਣਾ ਚਾਹੀਦਾ ਛੇ ਦਿਨਿਆਰੇ ਬਾਹਰ ਗੜੀਆਂ ਚ ਫਿਰਦੇ ਸਕੂਲ ਲੈ ਜਾਂਦੇ ਕੌਣ ਚੰਪੇਵਾਰਾ ਉਨਸਾ ਸਾਹਮਣੂ ਸਾਫ਼ ਚਾਹੀਦਾ ਭਈਆ ਭਜਾ ਮਦਾਇਆ ਸਾਨੂੰ ਕੀ ਪਤਾ ਸਾਰੀ ਰਾਤ ਜੇ ਪੰਜਾਬ ਪਈਏ ਪੰਜਾਹ ਪੰਜਾਹ ਪਿਚਾਓ ਪ੍ਰਵਾਸੀ ਜਗਾ ਉਹ ਸਾਹਮਣੇ ਕੋਟਰ ਤੇ ਰਹਿੰਦਾ ਇਹਨੇ ਅੰਗਹੀਨ ਬੱਚੇ ਨੂੰ ਆਪਣੇ ਘਰ ਵਿੱਚ ਕੁੰਡਾ ਖੋਲ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਵਰਾਂ ਦੇ ਵਿੱਚ ਲਿਆ ਕੇ ਉਹਨਾਂ ਗਲਤ ਕੰਮ ਉਹਦੇ ਕੱਪੜੇ ਉਤਾਰੇ ਹੋਏ ਸੀ ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ ਤੇ ਬਾਹਰ ਗਵੰਢ ਜਨਾਨੀਆਂ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੋਲਾ ਪਾ ਰਿਹਾ ਰੋਲਾ ਪਉਣ ਤੋਂ ਬਾਅਦ ਸਾਰਾ ਮੱਲਾ ਇਕੱਠਾ ਹੋਇਆ ਤੇ ਮੈਂ ਨੂੰ ਸਰਪੰਨ ਸਾਹਿਬ ਨੂੰ ਇਹਨਾਂ ਨੇ ਕੀਤਾ ਨਾ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ ਹੈ ਤੇ ਪੁਲਿਸ ਸਾਹਿਬ ਹੁਣ ਆਈ ਆ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬੰਦ ਦੀ ਕਾਰਵਾਈ ਕਰਦੇ ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿਹੇ ਬਾਹੜੂ ਦੇ ਰਹਿਣ ਵਾਲ ਮਾਂ ਵੀ ਢੋੜਗੇ ਚ ਕੁਆਟਰ ਰਹਿੰਦੇ ਸੀ ਕੁਆਟਰ ਮਾਲਕ ਕੋਲ ਪੁੱਛਿਆ ਆਪਾਂ ਉਹ ਕਹਿੰਦੇ ਆਪ ਪ੍ਰੂਫ ਇਹਦੇ ਲਈ ਨਹੀਂ ਹੈਗੇ ਨਹੀਂ ਉਹ ਇੰਨੀ ਦਿਨ ਦਾ ਰੋਲਾ ਪਿਆ ਸੀ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ ਪਿੰਡ ਵਿੱਚ ਕਿਹਾ ਜਾ ਰਿਹਾ ਕਿ ਇਹ ਅਸੀਂ ਦੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ ਕੀ ਨਾਮ ਆਪਣਾ ਮੇਰਾ ਨਾਮ ਮਨੀਸ਼ ਸਿੰਘ ਬਾਗਪੁਰ ਦਾ ਸਰਪੰਚ ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿੰਦੇ ਸੀ ਹਾਂਜੀ ਕੀ ਨਾਮ ਇਹਦਾ ਕਿੰਨੀ ਦੇਰ ਕੋਈ ਪੰਜ ਦਸ ਦਿਨ ਹੋਏ ਤੇ ਭਈ ਇੰਨੀ ਦੇਰ ਦਾ ਰੋਲਾ ਪਿਆ ਹੁਸ਼ਿਆਰਪੁਰੇ ਐਡਾ ਵੱਡਾ ਕਾਂਡ ਹੋ ਚੁੱਕਾ ਤੁਸੀਂ ਹਜੇ ਵੀ ਕਿਉਂ ਨਹੀਂ ਇਹ ਸਮਝਦੇ ਅਸੀਂ ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ ਨਹਾਂਗੇ ਆਏ ਸੀਗੇ ਉਹ ਟਾਈਮ ਦੇ ਕੇ ਵਾਦੀ ਇਹਨਾਂ ਨੂੰ ਠੀਕ ਨਹੀਂ ਇਹਨਾਂ ਨੂੰ ਮਹੀਨਿਆਂ ਟਾਈਮ ਦੇ ਦਿੱਤਾ ਸੀ ਮੈਂ ਦਿੱਤਾ 15 ਦਿਨ ਦਾ ਟਾਈਮ ਕਹਿੰਦਾ ਇਹ ਪੰਜ ਦਿਨ ਰਹਿਨੇ ਪੰਜ ਦਿਨ ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏ ਦਾ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ ਆਧਾਰ ਕਾਰਡ ਲਓ ਤਾਂ ਲਓ ਕੋਈ ਆਧਾਰ ਕਾਰਡ ਕਰਾ ਲਿਆ ਬੰਦਾ ਬਾਕੀਆਂ ਨੇ ਹੈਗੇ ਆ ਇਹਦਾ ਇਹ ਸਾਡੇ ਕੋਲ 10 ਦਿਨ ਹੋਏ ਆ ਆਏ ਨੂੰ ਪਾਜੀ ਤੂੰ ਨਹੀਂ ਰੰਦਾ ਜੀ ਇਹ ਫੈਕਟ ਹੀ ਕਰਦਾ ਪਾਜੀ ਜਦੋਂ ਮਾਲਕ ਬਕਰ ਰੱਖਦਾ ਆਧਾਰ ਕਾਰਡ ਬਕਰ ਉਹ ਲੈਂਦਾ ਹੀ ਆ ਮੈਂ ਤਾਂ ਦੀ 10 ਸਮਾਂ ਦਾ ਉਹ ਨਹਾਂਦਾ ਇਹ ਨਾ ਉਹ ਕਹਿੰਦੇ ਹੁਣ ਹੁਣ ਚਾਂਟ ਕਰਦਾ ਨੱਟ ਜਾਂਦਾ ਤੇ ਕੌਣ ਜ਼ਿੰਮੇਵਾਰੀ ਹੁੰਦਾ ਸਮਝਦਾ ਗੱਲ ਭਾਜੀ ਉਹ ਕਿੰਦੇ 5 ਦਿਨਾਂ ਬਾਅਦ ਭਾਜੀ ਉਹ 5 ਦਿਨਾਂ ਬਾਅਦ ਸਾਨੂੰ ਦੇ ਦੇ ਲ ਡਾਕੂਮੈਂਟ ਕੋਈ ਕੋਣ ਭਾਜੀ ਅੱਛਾ ਨਹੀਂ ਫੇ ਤੁਹਾਡੇ ਫਰਜ਼ ਨਹੀਂ ਬਣਦਾ ਕਿ 5 ਦਿਨਾਂ ਦੇ 10 ਦਿਨ ਜਿਸਨੇ ਰੱਖਦੇ ਉਸਨੇ ਵੀ ਅਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈ ਆ ਦੇਖੋ ਕੋਈ ਬੰਦਾ ਰਹੇ ਉਹ ਕਹਿੰਦੇ 5 ਦਿਨ ਨਹੀਂ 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 ਭਾਜੀ ਇੰਨਾ ਵੱਡਾ ਕਾਂਡ ਪਹਿਲਾਂ ਹਿਸ਼ਾਰਤਪੁਰ ਚ ਹੋਇਆ ਤੂੰ ਤੁਹਾਨੂੰ ਅਜੇ ਤੱਕ ਵੀ ਸੇਧ ਨਹੀਂ ਮਿਲੀ ਅਸ਼ੀਸ਼ ਨੂੰ ਭਾਈ ਅਸੀਂ ਮੰਨਦੇ ਆ ਤੁਹਾਡੇ ਆਪ ਬਾਕੀ ਪ੍ਰੂਫ ਲੇਓ ਆ ਜਾਣਾ ਕਿ ਸਾਰਿਆਂ ਦੇ ਇਹਦਾ 5 10 ਸੇ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ 22 ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਨੂੰ ਅਸੀਂ ਆਏ ਆ ਇਹ ਤਾਂ ਹੁਣ ਥਾਣੇ ਜਾ ਕੇ ਕਾਰਨੀ ਕਰਦੇ ਆਂ ਜੀ ਪੁਛਤਾ। ਇਹ ਕੌਣ ਹੈ ਪ੍ਰਵਾਸੀ ਹੈ? ਪ੍ਰਵਾਸੀ ਹੈ ਜੀ। ਕਿੱਥੇ ਕੰਮ ਕਰਦਾ ਕੁਝ ਪਤਾ ਲੱਗਦਾ? ਇਹ ਨਹੀਂ ਪਤਾ ਲੱਗਦਾ। ਈ ਨਹੀਂ ਫਿਰਦਾ ਜਿੱਥੇ ਕੰਮ ਨਹੀਂ ਕਰਦਾ ਜੀ। ਇਹ ਕਿਹੜਾ ਪਿੰਡ ਦਾ ਹੈ? ਇਹ ਬਾਗਪੁਰਾ ਜੀ। ਅੱਛਾ ਜੀ। ਇਹਨੂੰ ਇਨਫੋਰਮੇਸ਼ਨ ਕਿ ਦਿੱਤੀ ਸੀਗੀ? ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ। ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਰੇਜ਼ ਨੇ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁਛਪੜਤਾਲ ਲਈ ਨਾਲ ਲਈ ਆ ਰਹੇ ਆ ਸਾਡੇ ਆ ਕੇ ਇਹ ਪੁਛਪੜਤਾਲ ਕਰਦੇ ਆ ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੀ ਜੇ ਤੁਸੀਂ ਅਦਾ ਕਰ ਰਹੇ ਹੋ ਕੁਛ ਨਹੀਂ ਕੁਛ ਨਹੀਂ ਨਿਕਲੀ ਇਹ ਵੇ ਕਹਿੰਦੇ ਬੇਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਜੱਥਾ ਅੱਜ ਦੇਖਦੇ ਆ ਇਹਨੂੰ ਜਾਂਦਾ ਕਿੱਥੇ ਪਤਾ ਲੱਗਾ ਕੁਝ ਰਹਿ ਕਿੱਥੇ ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ ਕਹਿੰਦੇ ਇਹਦੇ ਇਹ ਇਸੇ ਪਿੰਡ ਜੀ ਰਹਿੰਦਾ ਸੀਗਾ ਬਾਗਪੁਰ ਜੀ ਸਰਪੰਚ ਦਾ ਮੋਹਰ